ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlogs ਜੀ, ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜੀ ਦੀ। ਕੱਲ੍ਹ ਆਪਾਂ ਤੁਹਾਨੂੰ ਵੀਡੀਓ ਦਿਖਾਈ ਸੀ ਅਨੰਦਪੁਰ ਸਾਹਿਬ ਜੀ ਦੀ, ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ ਪਰਿਵਾਰ ਵਿਛੋੜਾ, gurudwara parivaar vichoda sahib ji। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ, ਮੇਨ ਜੀਟੀ ਰੋਡ ਤੇ ਖੜ੍ਹੇ ਹਾਂ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਤੇ ਆਪਾਂ ਖੜ੍ਹੇ ਹਾਂ ਜੀ। ਤੇ ਐਂਟਰੀ ਆਪਾਂ ਗੇਟ ਤੋਂ ਕਰ ਲਈ ਆ ਜੀ। ਲਓ ਜੀ, ਸ਼ੈੱਡ ਪਿਆ ਹੋਇਆ ਵਾ, ਅੰਡਰਗਰਾਊਂਡ ਰਸਤਾ ਜੀ, ਤੁਸੀਂ ਦੇਖ ਸਕਦੇ ਹੋ। ਅੰਡਰਗਰਾਊਂਡ ਰਸਤੇ ਤੋਂ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਆਏਗਾ ਜੀ। ਅੰਡਰਗਰਾਊਂਡ ਰਸਤਾ ਆਪਾਂ ਪਾਸ ਕਰਾਂਗੇ ਥੱਲੇ ਦੀ ਤੇ ਅੱਗੇ ਗੁਰਦੁਆਰਾ ਸਾਹਿਬ ਜੀ ਦਾ ਗੇਟ ਆਏਗਾ ਜੀ, ਤੁਹਾਨੂੰ ਦਿਖਾਉਂਦੇ ਆ ਜੀ ਆਪਾਂ। ਲਓ ਜੀ, ਦੇਖੋ ਜੀ, ਇਸ ਗੁਰਦੁਆਰੇ ਦੀ ਕਾਰ ਸੇਵਾ ਜੀ, ਕਾਰ ਸੇਵਾ gurudwara parivaar vichoda sahib ji ਦੀ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲਿਆਂ ਵੱਲੋਂ ਗੁਰੂ ਕਾ ਲੰਗਰ, ਸਕੂਲ, ਸਰੋਵਰ, ਸਰਾਂ, ਗੁਰਦੁਆਰਾ ਸਾਹਿਬ ਜੀ ਦੀ ਇਮਾਰਤਾਂ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਕਰ ਰਹੇ ਹਨ ਜੀ। ਸੰਗਤਾਂ ਨੂੰ ਬੇਨਤੀ ਹੈ ਕਿ ਤਨ ਮਨ ਧਨ ਨਾਲ ਸੇਵਾ ਕਰੋ ਜੀ। ਲਓ ਜੀ, ਦੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਮੇਨ ਗੇਟ ਤੇ ਜੀ। ਇਹ ਗੁਰਦੁਆਰਾ ਸਾਹਿਬ ਜੀ ਦੀ ਦੀਵਾਰ ਆ ਜੀ, ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਬਣਿਆ ਜੀ ਤੇ ਆਪਾਂ ਐਂਟਰੀ ਕਰ ਲਈਏ ਜੀ। ਲਓ ਜੀ, gurudwara parivaar vichoda ਆਪਾਂ ਪਹੁੰਚ ਚੁੱਕੇ ਹਾਂ ਜੀ। ਸੰਗਤੋ, ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਦੇਖਿਓ ਜੀ। ਇਸ ਜਗ੍ਹਾ ਦੇ ਉੱਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪੂਰਾ ਪਰਿਵਾਰ ਵਿਛੜ ਗਿਆ ਜੀ, ਵਿਛੜ ਗਿਆ ਸੀਗਾ ਜੀ। ਸਿੱਖਾਂ ਅਤੇ ਮੁਗਲਾਂ ਦੇ ਸਮਝੌਤੇ ਤੋਂ ਬਾਅਦ ਜੀ ਪੰਜ ਛੇ ਦਸੰਬਰ ਸਤਾਰਾਂ ਸੌ ਪੰਜ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅਨੰਦਪੁਰ ਸਾਹਿਬ ਨੂੰ ਖਾਲੀ ਕਰਨ ਤੋਂ ਬਾਅਦ ਵਾਪਰੀਆਂ ਦੁਖਦਾਈ ਘਟਨਾਵਾਂ ਦੀ ਕਹਾਣੀ ਦੱਸਦਾ ਹੈ ਜੀ ਇਹ ਗੁਰਦੁਆਰਾ। ਮੁਗਲ ਸੈਨਾ ਦੇ ਕਮਾਂਡਰ ਨੇ ਸਿੱਖਾਂ ਨੂੰ ਬਿਨਾਂ ਨੁਕਸਾਨ ਦੇ ਕਿਲ੍ਹਾ ਛੱਡ ਜਾਣ ਦਾ ਵਾਅਦਾ ਕੀਤਾ ਸੀਗਾ ਜੀ, ਜੋ ਕੱਲ੍ਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਆਨੰਦਗੜ੍ਹ ਸਾਹਿਬ ਜੀ ਦਾ ਕਿਲ੍ਹਾ ਦਿਖਾਇਆ ਜੀ। ਲਓ ਜੀ ਸੰਗਤੋ, ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਬਾਰ ਸਾਹਿਬ ਜੀ ਦੇ ਵਿੱਚ ਜੀ, ਤੇ ਬੜੇ ਪਿਆਰ ਤੇ ਸਤਿਕਾਰ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਸਾਹਿਬ ਜੀ ਦੇ। ਦੇਖੋ ਜੀ, ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਸ਼ਨ ਕਰਨ ਲਈ ਜੀ। ਪਰਮਾਤਮਾ ਇਹਨਾਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ, ਜੋ ਇੰਨੀ ਗਰਮੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆਏ ਨੇ ਜੀ। ਲਓ ਜੀ, ਇੱਧਰੋਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ, ਤੇ ਪਿੰਨੀ ਦਾ ਪ੍ਰਸ਼ਾਦ ਵੀ ਇੱਥੋਂ ਤੁਸੀਂ ਸੰਗਤੋਂ ਲੈ ਸਕਦੇ ਹੋ ਜੀ। ਇਹ ਕੜਾਹ ਪ੍ਰਸ਼ਾਦ ਦਾ ਕਾਊਂਟਰ ਸੀਗਾ ਜੋ ਮੈਂ ਤੁਹਾਨੂੰ ਦਿਖਾਇਆ ਜੀ। ਲਓ ਜੀ, ਗੁਰਦੁਆਰਾ ਸਾਹਿਬ ਜੀ ਦੀਆਂ ਪੌੜੀਆਂ ਹਾਈਟ ਤੇ ਨੇ ਤੇ ਸ਼ੈੱਡ ਪਾਇਆ ਗਿਆ ਵਾ ਜੀ ਸਾਰਾ।
ਤੇ ਸ਼ੈੱਡ ਦੇ ਰਸਤੇ ਆਪਾਂ ਪੌੜੀਆਂ ਚੜ੍ਹਦੇ ਹੋਏ ਦਰਬਾਰ ਸਾਹਿਬ ਤੁਹਾਨੂੰ ਲੈ ਕੇ ਚੱਲਾਂਗੇ ਜੀ। ਸੰਗਤੋ, ਵੀਡੀਓ ਨਾਲ ਬਣੇ ਰਹੋ, ਬੜੇ ਪਿਆਰ ਤੇ ਸਤਿਕਾਰ ਨਾਲ ਆਪਾਂ ਤੁਹਾਨੂੰ ਵਾਹਿਗੁਰੂ ਦੇ ਦਰਸ਼ਨ ਕਰਵਾਵਾਂਗੇ ਜੀ। ਲਓ ਜੀ, ਇੱਧਰਲੇ ਪਾਸੇ ਦੇਖੋ ਪੱਥਰ ਲਗਾਏ ਗਏ ਆ। ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਪੈਰਾਂ ਦੇ ਨਿਸ਼ਾਨ ਵੀ ਹਨ ਜੀ। ਤੁਸੀਂ ਦੇਖ ਸਕਦੇ ਹੋ, ਜਦੋਂ ਵੀ ਤੁਸੀਂ ਇਸ ਸਥਾਨ ਤੇ ਮੱਥਾ ਟੇਕਣ ਆਓਗੇ ਜੀ ਤਾਂ ਛੋਟੇ ਸਾਹਿਬਜ਼ਾਦਿਆਂ ਦੇ ਪੈਰਾਂ ਦੇ ਨਿਸ਼ਾਨ ਦੇ ਦਰਸ਼ਨ ਜ਼ਰੂਰ ਕਰਿਓ ਜੀ। ਇਸ ਜਗ੍ਹਾ ਦੇ ਉੱਪਰ ਹਨ ਜੀ। ਤੇ ਜਦੋਂ ਗੁਰਦੁਆਰਾ ਸਾਹਿਬ ਜੀ ਦੀ ਖੁਦਾਈ ਹੋ ਰਹੀ ਸੀ ਜੀ, ਤੇ ਖੁਦਾਈ ਦੇ ਦੌਰਾਨ ਇੱਥੋਂ ਪੁਰਾਤਨ ਸਮੇਂ ਦੀਆਂ ਪੁਰਾਣੀਆਂ ਕਈ ਚੀਜ਼ਾਂ ਮਿਲੀਆਂ ਨੇ ਜੀ, ਜੋ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦਿਖਾਊਂਗਾ ਜੀ। ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਆਪਾਂ ਤੁਹਾਨੂੰ, ਜੋ ਪੁਰਾਣੇ ਸਮੇਂ ਦੀਆਂ ਚੀਜ਼ਾਂ ਇੱਥੇ ਖੁਦਾਈ ਦੌਰਾਨ ਮਿਲੀਆਂ ਨੇ ਜੀ। ਲਓ ਜੀ, ਪੌੜੀਆਂ ਦੇ ਰਾਸਤੇ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ ਗੁਰਦੁਆਰਾ ਸਾਹਿਬ 'ਚ ਜੀ ਮੱਥਾ ਟੇਕਣ। ਪਰਮਾਤਮਾ ਇਹਨਾਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਜੀ, ਜਿੰਨੀ ਵੀ ਸੰਗਤ ਮੱਥਾ ਟੇਕਣ ਆਈ ਆ ਜੀ। ਇੱਧਰੋਂ ਮੈਂ ਤੁਹਾਨੂੰ ਦਿਖਾ ਰਿਹਾ ਜੀ, ਜੋ ਇੱਧਰਲੇ ਪਾਸੇ ਸੱਜੇ ਪਾਸੇ ਆ, ਇੱਧਰਲੇ ਪਾਸੇ ਸਰਸਾ ਨਦੀ ਆ ਜੀ। ਉਸ ਟਾਈਮ ਨਾਲ ਇਹੀ ਉਹ ਸਰਸਾ ਨਦੀ ਸੀਗੀ ਜੀ ਜਿਹੜੀ ਪੂਰੀ ਹੜ੍ਹ ਦੇ ਵਾਂਗੂ ਵਗਦੀ ਪਈ ਸੀ, ਜਦੋਂ ਗੁਰੂ ਸਾਹਿਬ ਜੀ ਦਾ ਪਰਿਵਾਰ ਵਿਛੜ ਗਿਆ ਸੀਗਾ ਜੀ ਤੇ ਮੁਗਲਾਂ ਨੇ ਹੱਲਾ ਬੋਲ ਦਿੱਤਾ ਸੀਗਾ ਜੀ। ਉਹਨਾਂ ਨੇ ਆਪਣੀਆਂ ਕਸਮਾਂ ਤੋੜ ਕੇ ਹਮਲਾ ਕਰ ਦਿੱਤਾ ਸੀਗਾ ਜੀ, ਉਹਨਾਂ ਨੇ ਕਸਮਾਂ ਖਾਧੀਆਂ ਸੀਗੀਆਂ। ਲਓ ਜੀ, ਸਾਹਮਣੇ ਤੁਹਾਨੂੰ ਮੈਂ ਦਿਖਾ ਰਿਹਾ ਜੀ, ਇਹੀ ਉਹ ਨਦੀ ਸੀਗੀ ਜਿਹੜੀ ਪੂਰੀ ਜੋਰਾਂ ਸ਼ੋਰਾਂ ਤੇ ਉਸ ਟਾਈਮ ਹੜ੍ਹ ਆਇਆ ਹੋਇਆ ਸੀਗਾ ਜੀ, ਜਿਸ ਟਾਈਮ ਇਹ ਨਦੀ ਨੂੰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਪਾਰ ਕਰਦੇ ਹੋਏ ਆਪਣੇ ਪਰਿਵਾਰ ਤੋਂ ਵਿਛੜ ਗਏ ਸੀਗੇ ਜੀ। ਲਓ ਜੀ, ਸ਼੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਪਰਿਵਾਰ ਵਿਛੋੜਿਆਂ ਵਾਲਿਆਂ ਦੀ ਯਾਦ ਦੇ ਵਿੱਚ ਸੇਵਾ ਕਰਵਾਈ ਜੀ। ਇੱਧਰਲੇ ਪਾਸੇ ਸੰਗਤਾਂ ਦੀਆਂ ਗੱਡੀਆਂ ਲੱਗੀਆਂ ਨੇ ਜੀ। ਉਹ ਸ਼ੈੱਡ ਆ ਜਿਹੜਾ ਆਪਾਂ ਕ੍ਰੋਸ ਕਰਕੇ ਆਏ ਆ। ਲਓ ਜੀ, ਦਰਬਾਰ ਸਾਹਿਬ ਜੀ ਦੇ ਸੰਗਤੋ ਤੁਸੀਂ ਦਰਸ਼ਨ ਕਰੋ ਜੀ ਤੇ ਆਪਣਾ ਜੀਵਨ ਸਫਲਾ ਕਰੋ। ਹੁਣ ਆਪਾਂ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਆਪਣਾ ਸੀਸ ਝੁਕਾਉਂਦੇ ਆ ਜੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜੋ ਵੀ ਮੇਰੀ ਵੀਡੀਓ ਨੂੰ ਦੇਖ ਰਿਹਾ ਜੀ। ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਜੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਹੋਵੇ ਜੀ। ਤੇ ਆਪਾਂ ਤੁਹਾਨੂੰ ਉਹ ਪੁਰਾਤਨ ਸਮੇਂ ਦੀਆਂ ਉਹ ਚੀਜ਼ਾਂ ਵੀ ਦਿਖਾਉਂਦੇ ਹਾਂ ਜੀ, ਜੋ ਦਰਬਾਰ ਸਾਹਿਬ ਦੇ ਵਿੱਚ ਸ਼ੀਸ਼ੇ ਦੇ ਵਿੱਚ ਜੜ ਕੇ ਪਿਆਰੀ ਸਾਧ ਸੰਗਤ ਜੀ ਨੇ ਬੜੇ ਧਿਆਨ ਤੇ ਸਤਿਕਾਰ ਨਾਲ ਰੱਖੀਆਂ ਹੋਈਆਂ ਨੇ ਜੀ। ਉਹਨਾਂ ਦੇ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਰਸ਼ਨ ਕਰਵਾਉਂਦੇ ਹਾਂ ਲਈ ਜੀ। ਲਓ ਜੀ, ਦਰਬਾਰ ਸਾਹਿਬ ਜੀ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ।
ਟਾਈਮ ਵੱਜ ਗਿਆ ਜੀ, ਦੋ ਵੱਜ ਕੇ ਦਸ ਮਿੰਟ ਹੋ ਚੁੱਕੇ ਆ ਦੁਪਹਿਰ ਦੇ ਜੀ। ਤੁਸੀਂ ਦੇਖ ਸਕਦੇ ਹੋ ਜੀ। ਤੇ ਆਪਾਂ ਤੁਹਾਨੂੰ ਉਹ ਪੁਰਾਣੇ ਸਮੇਂ ਦੀਆਂ ਚੀਜ਼ਾਂ ਦਿਖਾਉਣ ਲੱਗੇ ਆ ਜੀ, ਤੇ ਵੀਡੀਓ ਨਾਲ ਬਣੇ ਰਹੋ ਦੋਸਤੋ, ਵੀਡੀਓ ਨੂੰ ਅੱਗੇ ਨਾ ਕਰਿਓ। ਉਹ ਸਾਹਮਣੇ ਸ਼ੀਸ਼ੇ 'ਚ ਤੁਸੀਂ ਦੇਖ ਸਕਦੇ ਹੋ ਜੀ ਪੁਰਾਣੇ ਸਮੇਂ ਦੀਆਂ ਉਹ ਚੀਜ਼ਾਂ ਜੀ। ਲਓ ਜੀ, ਬਜ਼ੁਰਗ ਬੜੇ ਪਿਆਰ ਤੇ ਸਤਿਕਾਰ ਨਾਲ ਪਾਠ ਕਰ ਰਹੇ ਆ, ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ ਜੀ। ਆ ਦੇਖੋ ਜੀ, ਜੋ ਲੱਭੀਆਂ ਉਸ ਟਾਈਮ ਚੀਜ਼ਾਂ, ਕਿਰਪਾਨ ਲੱਭੀ ਆ ਜੀ, ਗੜਵਾ ਲੱਭਿਆ ਜੀ ਤੇ ਖੰਡਾ ਲੱਭਿਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਪੁਰਾਣੇ ਸਮੇਂ ਦੀਆਂ ਚੀਜ਼ਾਂ ਨੇ ਜੋ ਖੁਦਾਈ ਦੇ ਦੌਰਾਨ ਲੱਭੀਆਂ ਨੇ ਜੀ। ਤੇ ਸੰਗਤੋ, ਗੁਰਦੁਆਰਾ ਸਾਹਿਬ 'ਚ ਆਪਾਂ ਦਰਸ਼ਨ ਤੁਹਾਨੂੰ ਕਰਵਾਤੇ ਜੀ, ਤੇ ਹੁਣ ਆਪਾਂ ਨੀਚੇ ਚੱਲਦੇ ਹਾਂ। ਤੇ ਦੇਖੋ ਤੁਸੀਂ ਇੱਧਰ ਅੰਬਾਂ ਦੇ ਬੂਟੇ ਬੜੇ ਪਿਆਰੇ ਜਿਹੇ ਲੱਗੇ ਹੋਏ ਨੇ। ਅੰਬ ਬਹੁਤ ਜ਼ਿਆਦਾ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਲੱਗੇ ਹੋਏ ਨੇ ਜੀ। ਮੈਂ ਤੁਹਾਨੂੰ ਦਿਖਾ ਰਿਹਾ ਜੀ, ਬੂਟੇ ਬਹੁਤ ਜ਼ਿਆਦਾ ਨੇ। ਦੋਸਤੋ, ਤੁਸੀਂ ਵੀ ਆਪਣੇ ਘਰ ਦੇ ਬਾਹਰ ਜਾਂ ਘਰੇ ਕਿਤੇ ਵੀ ਤੁਹਾਨੂੰ ਅਗਰ ਜਗ੍ਹਾ ਮਿਲਦੀ ਆ ਤਾਂ ਇੱਕ ਜਾਂ ਦੋ ਬੂਟੇ ਜ਼ਰੂਰ ਲਗਾਇਆ ਕਰੋ ਜੀ। ਟੈਂਪਰੇਚਰ ਬਹੁਤ ਜ਼ਿਆਦਾ ਵਧਣ ਲੱਗ ਗਿਆ ਜੀ, ਇਸ ਕਰਕੇ ਥੋੜ੍ਹੇ ਜਿਹੇ ਬੂਟੇ ਜ਼ਰੂਰ ਲਗਾਇਆ ਕਰੋ। ਸਾਰੇ ਵੀਰਾਂ ਨੂੰ ਮੇਰੀ ਨੂੰ ਮੈਂ ਦਿਲੋਂ ਬੇਨਤੀ ਕਰਦਾ ਕਿ ਦੋਸਤੋ, ਤੁਸੀਂ ਬੂਟੇ ਜ਼ਰੂਰ ਲਗਾਇਆ ਕਰੋ ਜੀ। ਬੂਟਿਆਂ ਦੇ ਨਾਲ ਟੈਂਪਰੇਚਰ ਥੋੜ੍ਹਾ ਜਿਹਾ ਕੰਟਰੋਲ ਰਹਿੰਦਾ ਜੀ। ਸਾਹਮਣੇ ਦੇਖੋ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਜਿੱਥੇ ਤੁਹਾਨੂੰ ਦਰਸ਼ਨ ਕਰਵਾਏ ਨੇ ਜੀ। ਆਪਾਂ ਨੀਚੇ ਆ ਗਏ ਹਾਂ ਜੀ ਮੱਥਾ ਟੇਕ ਕੇ। ਇਸ ਸਥਾਨ ਤੇ ਛੰਨ ਬਾਬਾ ਕੁਮਾ ਮਾਸ਼ਕੀ ਜੀ, ਇਸ ਸਥਾਨ ਤੇ ਦਾਦੀ ਮਾਂ ਅਤੇ ਛੋਟੇ ਸਾਹਿਬਜ਼ਾਦਿਆਂ ਨੇ gurudwara parivaar vichoda ਤੋਂ ਵਿਛੜ ਕੇ ਸੱਤ ਪੋਹ ਸਤਾਰਾਂ ਸੌ ਚਾਰ ਈਸਵੀ ਦੀ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁਮਾ ਮਾਸ਼ਕੀ ਦੀ ਝੌਂਪੜੀ ਛੰਨ ਵਿੱਚ ਬਤੀਤ ਵੀ ਕੀਤੀ ਸੀਗੀ ਜੀ। ਤੁਸੀਂ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਜੀ ਦਾ ਆਪਾਂ ਤੁਹਾਨੂੰ ਜਿੰਨਾ ਕੁ ਆਪਾਂ ਨੂੰ ਵੀਰੇ ਪਤਾ ਵਾ ਉਨਾ ਕੁ ਆਪਾਂ ਤੁਹਾਨੂੰ ਇਤਿਹਾਸ ਦੱਸ ਰਹੇ ਹਾਂ। ਅਗਰ ਕੋਈ ਗਲਤੀ ਮਲਤੀ ਹੋ ਗਈ ਤਾਂ ਵੀਰੇ ਜ਼ਰੂਰ ਮਾਫ ਕਰਿਓ। ਆਪਾਂ ਤੁਹਾਡੇ ਲਈ ਇੱਦਾਂ ਹੀ ਨਵੀਆਂ ਵੀਡੀਓ ਜ਼ਰੂਰ ਗੁਰਦੁਆਰਾ ਸਾਹਿਬ ਜੀ ਦੀਆਂ ਲੈ ਕੇ ਆਉਂਦੇ ਰਵਾਂਗੇ ਜੀ। ਜਿਨ੍ਹਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਦੋਸਤੋ। ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲਿਆਂ ਵੱਲੋਂ ਗੁਰੂ ਕਾ ਲੰਗਰ, ਸਕੂਲ, ਸਰੋਵਰ, ਸਰਾਂ, ਗੁਰਦੁਆਰਾ ਸਾਹਿਬ ਦੀ ਇਮਾਰਤਾਂ ਦੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਕਰ ਰਹੇ ਹਨ। ਸੰਗਤਾਂ ਨੂੰ ਬੇਨਤੀ ਆ ਕਿ ਤਨ ਮਨ ਧਨ ਨਾਲ ਸੇਵਾ ਕਰੋ ਜੀ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਅਗਰ ਕੋਈ ਵੀ ਮੇਰਾ ਵੀਰ ਮਾਇਆ ਜਮ੍ਹਾਂ ਕਰਾ ਕੇ ਰਸੀਦ ਪ੍ਰਾਪਤ ਕਰਿਆ ਕਰੋ ਜੀ। ਸਾਧ ਸੰਗਤ ਦੇ ਦਾਸ ਸੰਤ ਬਾਬਾ ਲਾਭ ਸਿੰਘ ਜੀ ਵੱਲੋਂ ਕਿਲ੍ਹਾ ਆਨੰਦਗੜ੍ਹ ਸ਼੍ਰੀ ਅਨੰਦਪੁਰ ਸਾਹਿਬ ਜੀ ਵਾਲਿਆਂ ਵੱਲੋਂ ਇਹ ਹੁਕਮ ਆ ਜੀ। ਲਓ ਜੀ ਸੰਗਤੋ, ਬੜੇ ਪਿਆਰ ਤੇ ਸਤਿਕਾਰ ਨਾਲ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਸਾਹਿਬ ਜੀ ਦੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਗੁਰੂ ਕਾ ਲੰਗਰ ਆ ਜੀ। ਇੱਧਰ ਸੰਗਤਾਂ ਲੰਗਰ ਛਕ ਰਹੀਆਂ ਨੇ ਜੀ।
ਤੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦੇਖੋ ਬਾਲਣ ਪਿਆ ਜੀ, ਬਾਲਣ ਬਹੁਤ ਪਿਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਇਹ ਲੰਗਰ ਹਾਲ ਲਈ ਆ ਜੀ ਸਾਰਾ। ਤੇ ਸਾਹਮਣੇ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਆਪਣਾ ਦੀਵਾਨ ਹਾਲ ਬਣਿਆ ਜੀ ਗੁਰਦੁਆਰਾ ਸਾਹਿਬ ਜੀ ਦਾ ਨਵਾਂ। ਜਦੋਂ ਦੀਵਾਨ ਲੱਗਦੇ ਆ ਜੀ, ਇਸੇ ਹਾਲ 'ਚ ਲੱਗਦੇ ਨੇ ਦੀਵਾਨ। ਦੇਖੋ ਜੀ, ਕਿੰਨੇ ਪਿਆਰੇ ਦਰਖਤ ਲੱਗੇ ਨੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਦੇਖ ਕੇ ਮਨ ਨੂੰ ਬਹੁਤ ਖੁਸ਼ੀ ਮਿਲੀ ਜੀ। ਇੰਨੇ ਦਰਖਤ ਨੇ, ਇਹਨਾਂ ਦਰਖਤਾਂ ਕਰਕੇ ਸੰਗਤਾਂ ਸਾਰੀਆਂ ਦਰਖਤਾਂ ਦੇ ਨੀਚੇ ਛਾਂ ਹੇਠ ਬੈਠੀਆਂ ਨੇ ਜੀ। ਦੋਸਤੋ, ਆਪਾਂ ਹੁਣ ਤੁਹਾਡੇ ਲਈ ਲੈ ਕੇ ਆਵਾਂਗੇ ਜੀ ਕੱਲ੍ਹ ਦੀ ਨਵੀਂ ਵੀਡੀਓ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੀ। ਤੇ ਇੱਦਾਂ ਹੀ ਤੁਸੀਂ ਮੇਰੇ ਚੈਨਲ ਨਾਲ ਬਣੇ ਰਹੋ ਜੀ। ਆਪਾਂ ਤੁਹਾਡੇ ਲਈ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕੱਲ੍ਹ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਜੀ ਗੁਰਦੁਆਰਾ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਲੈ ਕੇ ਚੱਲਾਂਗੇ ਜੀ ਤੇ ਦਰਸ਼ਨ ਕਰਵਾਵਾਂਗੇ ਜੀ। ਮਿਲਦੇ ਹਾਂ ਤੁਹਾਨੂੰ ਹੁਣ ਅਗਲੇ ਬਲੌਗ 'ਚ ਜੀ।